ਇੱਕ ਬੜੀ ਵੱਡੀ ਬ੍ਰੇਕਿੰਗ ਖਬਰ ਲਈਏ ਦਰਸ਼ਕੋ ਮੈਂ ਤੁਹਾਡੇ ਸਾਹਮਣੇ ਆਜ ਰਿਹਾ ਹਾਂ ਦਰਸ਼ਕੋ ਜਿਹੜੀਆਂ ਤਸਵੀਰਾਂ ਤੋਂ ਉਹ ਆਪਣੇ ਮੋਬਾਈਲ ਸਕਰੀਨ ਉੱਪਰ ਦਿਖਾ ਰਿਹਾ ਮਾਨਸਰ ਝੀਲ ਦੀਆਂ ਤਸਵੀਰਾਂ ਤੋਂ ਦਿਖ ਸਕਦੇ ਹੋ ਕਿ ਮਾਨਸਰ ਜਿਹੜੀ ਝੀਲ ਹੈ ਇਹ ਵੀ بارش ਦੇ ਕਾਰਨ ਜਿਹੜੀ ਓਵਰਫਲੋ ਹੋਣ ਦੀ ਦਿਖਾ ਰਹੀ ਹੈ ਦਰਸ਼ਕੋ ਤਸਵੀਰਾਂ ਤੋਂ ਦਿਖਾ ਦਿਓ ਕਿ ਸਾਫ਼ ਜਿਹੜੀਆਂ ਮਾਨਸਰ ਝੀਲ ਦੇ ਅੰਦਰ ਜਿਹੜੀਆਂ ਮੱਛੀਆਂ ਜਿਹੜੀਆਂ ਆਮ ਜ਼ਿਲ੍ਹੇ ਕੋਲ ਦਿਖਣ ਜਾਂਦੇ ਆ ਪਰ ਅੱਬੀ ਜਿਹੜੀਆਂ ਨੇ ਰਸਤੇ ਚਾਈ ਚੁੱਕੀਆਂ ਨੇ ਤੋਂ ਦਿਖ ਸਕਦੇ ਕਿ ਜਿਹੜਾ ਮੰਦਰ ਹੈ ਉੱਥੇ ਮਾਨਸਰ ਛੀਲ ਦੇ ਕੋਲ ਉਧਰ ਜਿਹੜਾ ਰਸਤਾ ਉਹਦੇ ਉੱਪਰ ਜਿਹੜੀਆਂ ਮੱਛੀਆਂ ਜਿਹੜੀਆਂ ਜਾਦੀਆਂ ਨੇ ਤਸਵੀਰਾਂ ਸਾਫ਼ ਉਸ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਦੇਖਾਉਣੇ ਦੀ ਕੋਸ਼ਿਸ਼ ਕਰਾ ਰਹੇ ਹਾਂ ਦਰਸ਼ਕੋ ਇੱਕ ਨੂੰ ਦੂਰ ਦੀਆਂ ਤਸਵੀਰਾਂ ਨਹੀਂ ਆ ਨੇ ਮਾਨਸਰ ਛੀਲ ਦੀਆਂ ਤਸਵੀਰਾਂ ਤਾਂ ਦਿੱਖ ਸਕਦੇ ਹੋਂ ਕਿ ਜਿਹੜੀਆਂ ਉੱਥੇ ਮੱਛੀਆਂ ਨੇ ਮਾਨਸਰ ਦੀ ਛੀਲ ਇੰਨੀ ਓਵਰਫਲੋ ਚਲਾ ਰਹੀ ਐ ਇਸ ਟਾਈਮ ਕਿਉਂਕਿ ਤੁਹਾਨੂੰ ਹੀ ਪਤਾ ਕਿ ਸਾਡੇ ਜੰਮੂ ਵਿੱਚ ਲਗਾਤਾਰ ਜਿਹੜੀ ਬਾਰਿਸ਼ ਦਿਖਣੇ ਲਈ ਮਿਲ ਰਹੀ ਐ ਮਸਥਾਨੀਅਨ ਲੋਕ ਵੀ ਜਿਹੜੇ ਜਿਹੜਾ ਮੰਦਰ ਦੇ ਅੰਦਰ ਜਿਹੜੀਆਂ ਮੱਛੀਆਂ ਜਾਦੀਆਂ ਹੁੰਦੇ ਲਈ ਕਾਫੀ ਜਤਨ ਔਰ ਪ੍ਰਯਾਸ ਕਰਾ ਰਹੇ ਨੇ ਕਿ ਰੋ ਰਕਾਵਟ ਵਗੈਰਾ ਜਿਹੜੀ ਲਾਈ ਜਾਦੀ ਕਿ ਮਾਨਸਰ ਝੀਲ ਦੇ ਅੰਦਰ ਕਿ ਜਿਹੜੀਆਂ ਮੱਛੀਆਂ ਵਗੈਰਾ ਜਿਹੜੀਆਂ ਫੇਰ ਵਾਪਸ ਜਾਂ ਤਸਵੀਰਾਂ ਸਾਫ ਹਸਾਬ ਸੇ ਸਾਹ ਟੀਵੀ ਚੈਨਲ ਦੇ ਮਾਧਿਅਮ ਕਨੇ ਸੁੰਦਰ ਪਰ ਜਾਣੇ ਦੀ ਕੋਸ਼ਿਸ਼ ਕਰਾਦੇ ਮਰਾਸ ਵੀ ਕੁੰਦੇ ਕੇ ਇਹ ਅਪੀਲ ਕਰਕੇ ਕਿ ਸਾਡੇ ਇਸ ਵੀਡੀਓ ਕੀ ਤੋਂ ਹੈ ਜਿਆਦਾ ਕੋਲਾ ਜਿਆਦਾ ਸ਼ੇਅਰ ਕਰਨਾ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲੇ ਖਬਰ ਪੁੱਛੀ ਸਕੇ ਦਸ਼ਕੋ ਜਿਹੜੀ ਤਸਵੀਰਾਂ ਮੈਂ ਤੁੰਦੇ ਕਨੇ ਸਾਂਝੀਆਂ ਕਰਨੇ ਕੋਸ਼ਿਸ਼ ਕਰਦਾ ਇਹ ਮਾਨਸਰ ਝੀਲ ਦੀਆਂ ਤਸਵੀਰਾਂ ਜਿੱਥੇ ਤੋਂ ਦਿੱਸ ਰਿਹਾ ਕਿ ਬਾਰਿਸ਼ ਇੰਨੀ ਤੇਜ਼ ਹੋ ਰਹੀ ਹੈ ਇਹ ਮਾਨਸਰ ਝੀਲ ਵੀ ਜਿਹੜੀ ਹੈ ਓਵਰਫਲੋ ਹੁੰਦੀ ਦਿਖਾਦੀ ਆ ਤੇ ਜਿਹੜੀਆਂ ਉਹਦੇ ਵਿੱਚ ਮੱਛੀਆਂ ਵਗੈਰਾ ਜਿਹੜੀਆਂ ਆਮ ਜਿਲੇ ਟੂਰਿਸਟ ਲੋਗ ਉਥੇ ਲਿਖਣ ਜਾਂਦੇ ਨੇ ਨਾ ਮੱਛੀਆਂ ਜੀ ਉਹ ਵੀ ਮੱਛੀਆਂ ਜਿਹੜੀਆਂ ਇੱਕ ਮੰਦਿਰ ਦੇ ਅੰਦਰ ਜਿਹੜਾ ਰਸਤਾ ਉਹਦੇ ਅੰਦਰ ਜਾਂਦੇ ਨੇ ਤਸਵੀਰਾਂ ਸਾਫ ਉਸ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਦੇ ਅਕਰ ਪਹਾਨੇ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਦਿਖ ਸਕਦੇ ਹੋ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦੇ ਕਰਨੇ ਸਾਂਝੀਆਂ ਕਰਨੇ ਦੀ ਕੋਸ਼ਿਸ਼ ਕਰ ਰਿਹਾ ਹਾਂ ਇਹ ਮਾਨਸਰ ਝੀਲ ਦੀਆਂ ਤਸਵੀਰਾਂ ਦਰਸ਼ਕੋ ਤਾਂ ਦਿਖ ਸਕਦੇ ਕਿ ਜਿਹੜੀਆਂ ਮੱਛੀਆਂ ਉੱਥੇ ਜਿਹੜੀਆਂ ਆਮ ਅਸ ਦੇਖਣ ਜਾਂਦੇ ਅੱਜ ਚੀਲ ਨਹੀਂ ওভারਫਲੋ ਹੋ ਚੁੱਕੀ ਦੀ ਹੈ ਕਿ ਉਹਦੇ ਕਾਰਨ ਜਿਹੜੀਆਂ ਮੱਛੀਆਂ ਰਸਤੇ ਜਿਹੜਾ ਉੱਥੇ ਮੰਦਰ ਮਨਸਤ ਚੀਲ ਕੋਲ ਉਹਦੇ ਅੰਦਰ ਜਾਣੇ ਦੀ ਕੋਸ਼ਿਸ਼ ਕਰਾ ਰਹੀਆਂ ਤੋ ਦਿਖ ਸਕਦੇ ਹੋ ਮਰਸਥਾਨੀਓ ਲੋਕ ਵੀ ਉੱਥੇ ਜਿਹੜੇ ਆਸਤੇ ਪਾਸੇ ਜਿਹੜੇ ਲੋਕ ਰਹੁੰਦੇ ਨੇ ਉਹ ਵੀ ਕਾਫੀ ਰਿਕਵਰਡ ਵਗੈਰਾ ਲਾਦ ਰਹੇ ਨੇ ਮੱਛੀ ਕੀ ਦੁਬਾਰਾ ਜਿਹੜੀ ਚੀਲ ਚ ਜਾਣੇ ਲਈ ਦਰਸ਼ਕੋ ਤੋ ਦਿਖ ਰਹੀਆਂ ਤਸਵੀਰਾਂ ਔਰ ਤੋਂ ਹੀ ਕੁਝ ਹੋਰ ਤਸਵੀਰਾਂ ਸਾ ਆਪਣੇ ਚੈਨਲ ਦੇ ਰਾਹੀਂ ਤੰਦਰ ਪੁਜਾ ਚੇ

वो 1 2 3 कई देखो बंदा दिख रहा है तो आ तो आ दे रे वो बदले डायरेक्ट यहां पे बतायो उसका से बात कर जल्दी